ਡੈਸ਼ਬੋਰਡ ਨਹੀਂ ਖੋਲਦੇ, ਨਾ ਇਹਦੀ ਗੈਸ ਕੱਢਦੇ ਆਪਾਂ, ਠੀਕ ਆ ਜੀ।
ਆਪੇ ਡੈਸ਼ਬੋਰਡ ਨਹੀਂ ਪੁੱਟਣਾ ਪੈਂਦਾ?
ਨਾ ਗੈਸ ਕੱਢਣ ਦੀ ਲੋੜ ਆ, ਸਿਰਫ ਪਹਿਲਾਂ ਚੈੱਕ ਕਰਿਓ ਕੋਇਲ ਤੇ ਉਸ ਤੋਂ ਬਾਅਦ ਆਹ ਚੈੱਕ ਕਰਿਓ।
ਪਹਿਲਾਂ ਵਾਲੀ ਆਹੋ, ਪਹਿਲਾਂ ਵਿਖਾਤੀ ਆ।
ਚਲੋ ਕਿਸੇ ਪੈਪ ਫਟ ਜਾਂਦੀ ਆ। ਹਾਂ। ਉਹ ਆਪਣੇ ਪੰਚਿੰਗ ਮਸ਼ੀਨ ਵੀ ਹੈਗੀ ਆ ਕਿਸੇ ਪੈਪ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ, ਕੀ ਹਾਲ ਚਾਲ? ਗਰਮੀਆਂ ਆ ਗਈਆਂ, ਠੀਕ ਆ, ਆਪਾਂ ਆਏ ਆ ਆਪਣੀ ਗੱਡੀ ਸਰਵਿਸ ਕਰਾਉਣ। ਤੇ ਇਹ ਆਪਣਾ ਆੜੀ, ਆਪਾਂ ਪਹਿਲਾਂ ਵੀਡੀਓ ਬਣਾਈਆਂ ਇਹਦੀਆਂ ਵੀਰ ਭਰਾ ਦੀਆਂ। ਤੇ ਆਪਾਂ ਇਹਦੇ ਕੋਲ ਕਿਉਂ ਆਈਦਾ? ਕਿਉਂਕਿ ਜਦੋਂ ਆਪਾਂ AC service ਕਰਾਉਣ ਜਾਂਦੇ, ਆਪਾਂ ਨੂੰ ਟਾਈਮ ਬਹੁਤ ਜ਼ਿਆਦਾ ਟਾਈਮ ਲੱਗਦਾ, ਬਹਿਣਾ ਪੈਂਦਾ, ਗਰਮੀਆਂ 'ਚ ਔਖਾ ਹੋ ਜਾਂਦਾ। ਤੇ ਇਹ ਵੀਰ ਆਪਾਂ ਨੂੰ 10-15 ਮਿੰਟਾਂ 'ਚ ਵਿਹਲਾ ਕਰ ਦਿੰਦਾ AC service ਕਰਕੇ। ਇਹੋ ਜਿਹੇ ਯੰਤਰ ਘੈਂਟ ਘੈਂਟ ਬਣਾਏ ਵੀਰ ਨੇ। ਸਤਿ ਸ਼੍ਰੀ ਅਕਾਲ ਮਿਸਤਰੀ ਸਾਹਿਬ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਬਹੁਤ ਵਧੀਆ ਤੇ ਜੀ। ਵੀਰ ਕੋ ਯੰਤਰ ਹੀ ਬੜੇ ਘੈਂਟ ਘੈਂਟ ਜਿਹਾ। ਆਹ ਵਿਖਾ, ਇਧਰ ਆ, ਆਹ ਵਿਖਾ। ਟੀਵੀ ਰੱਖਿਆ ਵੀਰ ਨੇ ਕੈਮਰੇ ਵਾਲਾ ਨਾਲ ਹੀ। ਅੰਦਰ ਵੇਖ ਲੈਂਦਾ ਵੀ ਕਿੰਨਾ ਕੁ ਗੰਦ ਮੰਦ ਹੈ ਅੰਦਰ AC ਦਾ। ਦੱਸਿਓ ਮਿਸਤਰੀ ਸਾਹਿਬ, ਇਹਦਾ ਕੀ ਫਾਇਦਾ ਵਾ?
ਇਹਦਾ ਫਾਇਦਾ ਵੀਰ ਜੀ ਇਹ ਆ ਕਿ ਆਪਾਂ ਨੂੰ ਮਤਲਬ ਆਹ ਡੈਸ਼ਬੋਰਡ ਵੇਖ ਸਕਦੇ ਤੁਸੀਂ। ਹਾਂ। ਗੱਡੀ ਦਾ ਆਪਾਂ ਸਰਵਿਸ ਕਰਦੇ ਪਏ ਆ, ਪਰ ਡੈਸ਼ਬੋਰਡ ਪ੍ਰੋਪਰ ਫਿੱਟ ਆ ਇਹਦਾ। ਅੱਛਾ। ਠੀਕ ਆ ਜੀ। ਇੱਕ ਆਪਾਂ ਡੈਸ਼ਬੋਰਡ ਨਹੀਂ ਖੋਲਦੇ, ਨਾ ਇਹਦੀ ਗੈਸ ਕੱਢਦੇ ਆਪਾਂ, ਠੀਕ ਆ ਜੀ।
ਆਪੇ ਡੈਸ਼ਬੋਰਡ ਨਹੀਂ ਪੁੱਟਣਾ ਪੈਂਦਾ?
ਨਾ ਗੈਸ ਕੱਢਣ ਦੀ ਲੋੜ ਆ। ਸਿਰਫ ਇਹਦਾ ਕੀ ਆ, ਇੱਥੋਂ ਬਲੋਅਰ ਖੋਲੀਦਾ ਵਾ। ਆਹਾ। ਨਾਲ ਕੂਲਿੰਗ ਕੋਇਲ ਆ, ਕੂਲਿੰਗ ਕੋਇਲ ਵੇਖ ਸਕਦੇ ਤੁਸੀਂ ਕਿੰਨੀ ਗੰਦੀ ਆ।
ਆਹ ਵਾ ਵੇਖ।
ਆਹ ਵੇਖੋ।
ਇਧਰ ਆ ਵਿਖਾਈ। ਆ ਵੇ। ਇਹਦੇ 'ਚ ਵੇਖ ਸਕਦੇ ਤੁਸੀਂ ਵੀ, ਇੱਕ ਮਿੰਟ। ਆਹ ਵੇਖੋ।
ਵੇਖ ਸਕਦੇ ਵੀਰ ਜੀ ਤੁਸੀਂ ਕਿੰਨੀ ਮਿੱਟੀ ਆ। ਹਾਂ। ਬਾਅਦ ਤੁਹਾਨੂੰ ਸਾਫ਼ ਕਰਨ ਤੋਂ ਬਾਅਦ ਇਹਦੀ ਦੁਬਾਰਾ ਫੇਰ ਫੋਟੋ ਦਿਖਾਈ ਜਾਊਗੀ। ਹਾਂ। ਡੈਸ਼ਬੋਰਡ ਬਿਲਕੁਲ ਪ੍ਰੋਪਰ ਲੱਗਾ ਆ। ਇਹ ਤੋਂ ਆਪਣਾ ਇਹ ਹੋਣ ਦਾ ਫਾਇਦਾ ਕਿ ਨਾ ਤੇ ਆਪਾਂ ਗੱਡੀ ਦੀ ਗੈਸ ਕੱਢਦੇ ਆ। ਅੱਛਾ। ਨਾ ਉਹਦਾ ਡੈਸ਼ਬੋਰਡ ਖੋਲਦੇ ਆ, ਠੀਕ ਆ ਜੀ। ਨਾ
ਤੇ ਡੈਸ਼ਬੋਰਡ ਵੀ ਨਹੀਂ ਪੁੱਟਣਾ ਪੈਂਦਾ ਨਾ?
ਡੈਸ਼ਬੋਰਡ ਪੁੱਟਣ ਦੀ ਲੋੜ ਨਹੀਂ, ਕਿਸੇ ਵੀ ਗੱਡੀ ਦੀ ਸਰਵਿਸ ਕਰਾਓ। ਹਾਂ। ਅਲਟੋ ਲੈ ਫੋਰਚੂਨਰ ਤਾਈਂ ਉਹਦਾ ਡੈਸ਼ਬੋਰਡ ਨਹੀਂ ਖੋਲਦੇ, ਨਾ ਗੈਸ ਕੱਢਦੇ ਆ। ਅੱਛਾ। ਇਦਾਂ ਹੀ ਕਰਕੇ ਦਵਾਂ ਪ੍ਰੋਪਰ, ਪਹਿਲਾਂ ਤੁਹਾਨੂੰ ਗੰਦੀ ਵਿਖਾਵਾਂਗੇ, ਬਾਅਦ ਸਾਫ਼ ਕਰਕੇ ਵਿਖਾਵਾਂਗੇ।
ਠੀਕ ਆ।
ਹਾਂਜੀ।
ਵੀ ਇਹ ਜਿਹੜਾ ਹਨਾ, ਕਈ ਵਾਰੀ ਆਪਾਂ ਡੈਸ਼ਬੋਰਡ ਪੁੱਟ ਲੈਂਦੇ ਆ, ਦੁਬਾਰਾ ਕਦੇ ਡੈਸ਼ਬੋਰਡ ਜਦੋਂ ਬਾਹਰੋਂ ਕੰਮ ਕਰਾਉਣੇ ਆਪਾਂ, ਮੁੜ ਕੇ ਆਵਾਜ਼ਾਂ ਜਿਹੀਆਂ ਬੜੀਆਂ ਆਉਂਦੀਆਂ।
ਬਾਅਦ ਚ ਆਵਾਜ਼ਾਂ ਦੀ ਸਮੱਸਿਆ ਆਉਂਦੀ, ਖੜਕਣ ਦੀ ਸਮੱਸਿਆ ਆਉਂਦੀ, ਫਿਟਿੰਗ ਨਹੀਂ ਪ੍ਰੋਪਰ ਆਉਂਦੀ। ਆਹੋ। ਉਹਦਾ ਕਰਕੇ ਕਈ ਵਾਰ ਪੇਚਕਸਾਂ ਨਿਸ਼ਾਨ ਵਗੈਰਾ ਵੀ ਨਜ਼ਰ ਆਉਂਦੇ ਆ।
ਆਉਂਦੇ, ਆਉਂਦੇ ਆ।
ਉਹਦਾ ਕਰਕੇ, ਹਾਂਜੀ।
ਤੇ ਆਪਾਂ ਨੂੰ ਮਿੰਟ ਵੀ ਲੱਗਦੇ, ਮਤਲਬ 15-20 ਮਿੰਟ ਲੱਗਦੇ ਆਪਾਂ ਨੂੰ।
15-20 ਮਿੰਟ ਲੱਗਦੇ, ਹਾਂਜੀ। ਹਨਾ? ਪਹਿਲਾਂ ਕੈਮਰਾ ਰੱਖਿਆ, ਕੈਮਰੇ ਨਾਲ ਪਹਿਲਾਂ ਮਤਲਬ ਦਿਖਾਈ ਦੀ ਆ ਕੂਲਿੰਗ ਕੋਇਲ ਗੰਦੀ ਕਿੰਨੀ ਆ, ਉਸ ਤੋਂ ਬਾਅਦ ਸਾਫ਼ ਕਰਕੇ ਦਿਖਾਈ ਦੀ ਆ, ਪ੍ਰੋਪਰ ਕੂਲਿੰਗ ਕਰਕੇ
ਠੀਕ ਹੈ, ਠੀਕ ਹੈ। ਤੇ ਆਹ ਆਪਣੀ ਮਸ਼ੀਨ ਵੀ ਇੱਕ, ਜਿਹਦੇ ਨਾਲ ਆਪਾਂ ਪ੍ਰੈਸ਼ਰ ਮਾਰ ਕੇ ਸਿੱਧਾ ਹੀ ਆ ਪਾਈਪ ਵੀ ਆਪਾਂ ਸਾਰੀ ਕਲੀਨ ਕਰ ਲੈਂਦੇ ਗੱਡੀ ਦੀ ਡੈਸ਼।
ਇਹਨਾਂ ਕੀ ਆ ਵੀਰ ਜੀ, ਇਹ ਮਸ਼ੀਨ ਦਾ ਇਹ ਫਾਇਦਾ ਕਿ ਇਹਨਾਂ ਮਤਲਬ ਜਿਹੜੀ ਕੂਲਿੰਗ ਕੋਇਲ ਨਾ, ਜਿੱਦਾਂ ਤੁਹਾਨੂੰ ਹੁਣ ਗੰਦੀ ਵਿਖਾਈ ਆ, ਹਾਂ। ਉਹ ਤੇ ਮਤਲਬ ਡਸਟ ਵਗੈਰਾ ਕਾਫੀ ਜੰਮੀ ਆ। ਹਾਂ। ਹੁਣ ਕੀ ਆ ਕਿ ਆਪਾਂ ਸਿਰਫ ਉਹਦਾ ਲੱਗੀ ਲੱਗੀ ਕੂਲਿੰਗ ਕੋਇਲ ਕਲੀਨ ਕਰ ਦੇਣੀ ਆ। ਅੱਛਾ। ਹਮ ਖੋਲਣ ਦਾ
ਖੋਲਣ ਦਾ ਨਹੀਂ, ਇਹਦੇ ਨਾਲ ਸਿੱਧਾ ਪ੍ਰੈਸ਼ਰ ਅੰਦਰ ਹੈ ਨਾ, ਪਾਈਪ ਅੰਦਰ ਚਲ ਜਾਣੀ ਆ।
ਸਿੱਧਾ ਪਾਈਪ ਅੰਦਰ ਚਲ ਜਾਣੀ, ਲਾਗੇ ਦਾ ਕੈਮਰਾ, ਲਾਗੇ ਸੈਂਸਰ ਆ।
ਇਹ ਮਸ਼ੀਨ ਆਪਾਂ ਹੀ ਬਣਾਈ ਆ ਤੇ ਆਪਣੇ ਕੋਲ ਹੀ ਹੈ ਉਹ।
ਇਹ ਆਪਣੇ ਕੋਲ ਹੀ ਆ ਵੀ ਮੈਨੂਫੈਕਚਰਿੰਗ ਕੀਤੀ ਇਹਦੀ।
ਮੈਨੂਫੈਕਚਰ, ਤਾਂ ਹੀ ਸਮਾਂ ਘੱਟ ਲੱਗਦਾ ਵੀ।
ਸਮਾਂ ਘੱਟ ਲੱਗਦਾ।
ਇਸੇ ਕਰਕੇ ਸਮਾਂ ਘੱਟ ਲੱਗਦਾ, 15-20 ਮਿੰਟ।
ਇੱਕ ਤੇ ਅਗਲੇ ਦਾ ਟਾਈਮ ਬਚ ਜਾਂਦਾ ਵਾ, ਇੱਕ ਪੈਸੇ ਘੱਟ ਲੱਗਦੇ ਆ, ਹੁਣ ਲਾ ਲਓ ਅਸੀਂ 500 ਲੈ ਕੇ 1000 ਕੁ ਦੇ ਵਿੱਚ ਵਿੱਚ ਆਪਣੇ ਚਾਰਜਿਸ ਸਾਰੀਆਂ ਗੱਡੀਆਂ ਵੱਧ ਆ, ਹਾਂ, ਛੋਟੀ ਦੇ ਘੱਟ ਆ।
ਜਿਹੜੀ ਵੱਡੀ ਗੱਡੀ ਉਹਦੇ ਥੋੜੇ ਵੱਧ ਜਾਣਾ,
ਹਾਂ, 500 ਲੈ ਕੇ 1000 ਦੇ ਵਿੱਚ ਵਿੱਚ ਹੀ ਆ, ਸਾਰੀ ਗੱਡੀਆਂ ਕਵਰ ਹੋ ਹਾਂ, ਫੋਰਚੂਨਰ, ਕਰੇਟਾ ਕਰੂਟਾ, ਕ੍ਰਿਸਟਾ ਦੇ ਲਾ ਲਓ ਕਿ 1000 ਕੁ ਰੁਪਇਆ ਵਾ, ਕਿਉਂਕਿ ਡਬਲ AC ਆ ਜਾਂਦਾ ਉਹਨਾਂ 'ਚ।
ਸਾਰੀਆਂ। ਫੋਰਚੂਨਰ ਹੋਵੇ, ਜਿਹੜੀ ਮਰਜ਼ੀ ਹੋਵੇ। ਹਾਂ, ਡਬਲ।
ਡਬਲ AC ਦੇ 1000 ਕੁ ਰੁਪਇਆ, ਦੂਜਿਆਂ ਸਸਤੇ ਆ।
ਦੂਜੇ ਸਸਤੇ ਆ।
ਦੂਜਾ 600, 700, 500, ਇੰਨੀ ਕੁ ਰੇਂਜ ਆ ਸਾਰਿਆਂ ਦੀ।
ਆਹੋ, ਨਹੀਂ ਕੰਮ ਵੀ ਜੈਨੂਅਨ, ਬੰਦਾ ਵੀ ਜੈਨੂਅਨ ਆ, ਘੈਂਟ ਕੰਮ ਕਰਦਾ ਵਾ। ਇਸੇ ਕਰਕੇ ਆਪਾਂ ਹਨਾ ਤੁਹਾਡੇ ਤੇ ਆਪਣੀ ਲੋਕੇਸ਼ਨ ਕਿੱਥੇ ਹੈਗੀ, ਫੇਰ ਭਰਾਵਾਂ ਨੂੰ ਦੱਸ ਦਈਏ।
ਲੋਕੇਸ਼ਨ ਆਪਣੀ ਹੈਗੀ ਆ ਕਿ ਸੇਰੋਂ ਪੁਲ ਦੇ ਬਿਲਕੁਲ ਨਾਲ ਆ, ਉਧਰੇ ਸਾਹਮਣੇ ਹਰੀਕੇ ਜੇਲ ਵੱਲੋਂ ਆਉਂਦੇ ਹੋ।
ਅੱਜ ਇਹ ਹਰੀਕੇ ਵਾਲਾ ਇਧਰੋਂ ਆਈਦਾ।
ਹਰੀਕੇ ਵਾਲਾ ਸਾਹਮਣੇ ਟੂਲ ਤੋਂ ਬਾਅਦ।
ਜਿਹੜਾ ਸੇਰੋਂ ਪਿੰਡ ਆਉਂਦਾ, tarntaran ਏਰੀਆ।
ਹਾਂ।
ਠੀਕ ਆ।
ਟੂਲ ਤੋਂ ਬਾਅਦ। ਤੇ ਜੇ ਆਪਾਂ ਆਉਂਦੇ ਇਧਰ tarntaran ਵਾਲੇ ਪਾਸਿਓਂ।
tarntaran ਵਾਲੀ ਸਾਈਡ ਤੋਂ।
ਹਾਂ, ਇਧਰ ਪੁਲ ਨਹੀਂ ਆਪਾਂ ਚੜ੍ਹਨਾ, ਪੁਲ ਦੇ ਨਾਲ ਹੀ ਆ ਦੁਕਾਨ।
ਪੁਲ ਦੇ ਨਾਲ ਹੀ ਇਸ ਸਾਈਡ ਹੋ ਜਾਣਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਆਪਣਾ ਆਹ ਬਾਹਰ ਵਿਖਾ ਦਿਓ, ਬੋਰਡ ਦਿਖਾਇਓ। ਆ ਵੀਰ ਆ ਜੀ ਮਾਝਾ ਕਾਰ ਕੇਅਰ, ਤੇ ਨੰਬਰ ਵੀ ਵੀਰ ਦਾ ਹੈਗਾ ਵਾ। ਠੀਕ ਆ। ਤੇ
ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਣੇ ਕੋਇਲ।
ਹਾਂ, ਬਾਕੀ ਸਾਫ਼ ਕਰਕੇ ਦਿਖਾਓ ਸਾਨੂੰ, ਠੀਕ ਆ ਜੀ।
ਓਕੇ।
ਉਹ ਜਿਹੜੀ ਉਹ ਮਸ਼ੀਨ ਆ, ਉਹਦੀ ਵਰਤੋਂ ਇਦਾਂ ਕਰਦੇ ਆ ਵੀ ਪ੍ਰੈਸ਼ਰ ਨਾਲ, ਹਨਾ?
ਨਹੀਂ, ਸਿਰਫ ਇਹ ਮਸ਼ੀਨ ਆ ਬਲੋਅਰ ਧੋਣ ਵਾਸਤੇ। ਅੱਛਾ। ਗੰਨ ਸਿਰਫ ਬਲੋਅਰ ਧੋਣਾ, ਕੰਡੈਂਸਰ ਪਾਣੀ ਮਾਰਨਾ। ਹਾਂ। ਸਰਵਿਸ ਦੂਜੀ ਪਾਈਪ ਬਣਾਉਣੀ ਆ।
ਆਹ ਸਰਵਿਸ ਦੂਜੀ ਪਾਈਪ ਬਣਾਉਣੀ ਆ ਇਹਦੇ ਨਾਲ।
ਸਫਾਈ ਵਗੈਰਾ ਆਪਣੀ ਇਹਨਾਂ ਹੋਣੀ ਆ।
ਇਹਦੇ ਨਾਲ ਸਫਾਈ ਹੋਣੀ। ਵੀ ਇਹਦੇ ਨਾਲ ਵੀ ਗੱਡੀ ਦੇ ਅੰਦਰ ਜਿਹੜਾ ਜਿੰਨਾ ਵੀ ਡਸਟ ਡੁਸਟ ਹੁੰਦਾ ਸਾਰਾ AC ਦਾ, ਸਾਰਾ ਕੱਢ ਕੇ ਵੀ ਬਾਹਰ ਆ ਜਾਂਦਾ ਹਨਾ। ਤੇ AC ਦੀ ਜਿਹੜੀ ਆ ਉਹ ਕੂਲਿੰਗ ਵਧ ਜਾਂਦੀ ਇਹਦੇ ਨਾਲ ਹੀ, ਤੇ ਨਾਲੇ ਜਿਹੜਾ ਏਅਰ ਦਾ ਫਲੋ ਆ ਉਹ ਵੀ ਵਧ ਜਾਂਦਾ, ਬਹੁਤ ਵਧੀਆ। ਤੇ ਟਾਈਮ ਵੀ ਬਹੁਤ ਘੱਟ ਲੱਗਦਾ।
20-25 ਮਿੰਟ ਲੱਗਦੇ ਸਾਰੇ ਗੱਡੀ ਦੇ। ਵਿਖਾਓ, ਸ਼ਟ ਡਾਊਨ ਹੋ ਜਾਣਾ ਜੀ। ਦਿਖਾ ਦਿਓ।
ਆਹ ਵੇਖੋ ਵੀ ਐਨ ਸਾਫ਼ ਹੋ ਗਿਆ ਵੀ ਅੰਦਰੋਂ।
ਵੇਖੋ ਵੀਰ ਜੀ, ਮਾਸਾ ਮਿੱਟੀ ਘੱਟਾ ਨਹੀਂ ਹੈਗਾ। ਐ ਪ੍ਰੋਪਰ ਜੇ ਸਾਰੀ।
ਐਨ ਕੰਮ।
ਐ ਜ਼ੂਮ ਚ ਦਿਖਾ ਦਿਓ ਭਾਵੇਂ, ਬਿਲਕੁਲ ਓਕੇ ਜੇ।
ਵਿਖਾਉਣ ਡਿਆ ਇਹਨਾਂ ਨੂੰ।
ਹਾਂਜੀ।
ਨੋ ਡਸਟ, ਅੰਗਰੇਜ਼ੀ ਮਾਰ ਦਿੰਦੇ ਆ।
ਪਹਿਲਾਂ ਚੈੱਕ ਕਰਿਓ ਕੋਇਲ ਤੇ ਉਸ ਤੋਂ ਬਾਅਦ ਆਹ ਚੈੱਕ ਕਰਿਓ।
ਪਹਿਲਾਂ ਵਾਲੀ ਆਹੋ, ਪਹਿਲਾਂ ਵਿਖਾਤੀ ਆਪਾਂ ਵੀਰ ਨੂੰ, ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ। ਤੇ ਟਾਈਮ ਬਹੁਤ ਘੱਟ ਲੱਗਦਾ ਕਿ ਜਿਹੜਾ ਮੇਰਾ ਵੀਰ ਹੈ ਨਾ ਮੇਰੇ ਵਾਂਗੂ ਕਹਿੰਦਾ ਵੀ ਮਿੰਟਾਂ ਸਕਿੰਟਾਂ 'ਚ ਕੰਮ ਹੋ ਜਾਣ ਹਨਾ, ਉਹ ਵੀਰ ਤੋਂ ਆ ਕੇ ਤਾਂ ਆਪਣੀ ਸਰਵਿਸ ਗੱਡੀ ਦੀ ਕਰਾ ਸਕਦਾ। ਠੀਕ ਆ ਜੀ।
ਤੇ ਆਹ ਜੁਗਾੜ ਵੀਰ ਕੋਲ ਹੀ ਆ, ਇਹਨਾਂ ਕੋਲ ਖਤਮ ਹੋ ਗਈ। ਇਹ ਸਪੈਸ਼ਲ ਵੀਰ ਲੁਧਿਆਣੇ ਤੋਂ ਲੈ ਕੇ ਆਇਆ ਫੋਮ 3M ਦੀ।
ਇਹਨਾਂ ਆਪਣੇ AC ਵੈਂਟ ਐਨ ਕਲੀਨ ਹੋ ਜਾਂਦੇ ਆ। ਹਾਂ। AC ਵੈਂਟ ਕਚਰਾ ਕੁਚਰਾ, ਇੱਕ ਬਾਰ ਸਮੈਲ ਆਉਂਦੀ ਰਹਿੰਦੀ ਨਾ, ਵਧੀਆ।
ਵਧੀਆ, ਕਚਰਾ ਕੁਚਰਾ ਨਿਕਲ ਜਾਂਦਾ ਸਾਰਾ ਹੀ।
ਆ ਵੇਖ ਸਕਦੇ ਤੁਸੀਂ।
ਹਾਂ। ਕੋਈ ਕਚਰਾ ਕੁਚਰਾ ਸਾਰਾ ਕੱਢ ਦਿੰਦੀ ਬਾਹਰ ਫੋਮ ਜੀ।
ਆਹ ਕੂਲਿੰਗ ਦਾ ਟੈਂਪਰੇਚਰ ਚੈੱਕ ਕਰਦੇ ਪਏ ਆਪਾਂ। ਇਹ ਤੁਹਾਨੂੰ ਦਿਖਾਉਣੇ ਆ। ਆਹ ਕੂਲਿੰਗ ਹੋਣ ਦੇ ਟੈਂਪਰੇਚਰ ਥੱਲੇ ਤੁਰਿਆ ਆਉਂਦਾ ਵਾ।
ਅੱਛਾ, ਜਿਹੜੀ
ਠੀਕ ਆ, ਇਹਦਾ ਟੈਂਪਰੇਚਰ ਚਾਹੀਦਾ 12 ਥੱਲੇ।
ਇਹ ਥਰਮਾਮੀਟਰ ਹੈ ਨਾ?
ਹਾਂਜੀ, ਇਹ 12 ਥੱਲੇ ਚਾਹੀਦਾ ਟੈਂਪਰੇਚਰ।
ਅੱਛਾ, 12 ਤੋਂ ਥੱਲੇ।
ਹਾਂ, 12 ਥੱਲੇ। ਕਈਆਂ ਦਾ ਮੰਨ ਲਓ 3 ਵੀ ਆ ਜਾਂਦੇ, ਕਈਆਂ 4, ਕਈਆਂ 5, ਕਈਆਂ 6, 7 ਵੀ ਆਉਂਦਾ।
ਅੱਛਾ, ਅੱਛਾ।
ਜਿਸ ਹਿਸਾਬ ਨਾਲ ਗੱਡੀ ਕੰਪਰੈਸਰ ਹੋਵੇ, ਉਸ ਹਿਸਾਬ ਨਾਲ ਟੈਂਪਰੇਚਰ ਆਉਂਦਾ। ਵੈਸੇ 12 ਥੱਲੇ ਹੋਵੇ ਨਾ, ਕੂਲਿੰਗ ਬਹੁਤ ਵਧੀਆ ਹੁੰਦੀ ਆ। ਇੱਕ ਆਪਾਂ AC ਦਾ ਸਾਰਾ ਹੀ ਕੰਮ ਕਰਦੇ ਆ। ਅੱਛਾ। AC ਵਗੈਰਾ, ਇਕੱਲੀ AC service ਨਹੀਂ ਆਪਣੇ ਤੋਂ, ਜਿਹਨੇ ਮੰਨ ਲਓ AC ਦਾ ਕੋਈ ਵੀ ਕੰਮ ਕਰਾਉਣਾ, ਹਾਂ, ਕੋਈ ਕੂਲਿੰਗ ਕੋਇਲ ਪਵਾਉਣੀ ਕਿਸੇ ਨੇ, ਜਾਂ ਕਿਸੇ ਨੇ ਮੰਨ ਲਓ ਕੰਪਰੈਸਰ AC the A to Z ਜਿੰਨਾ ਵੀ ਵਰਕ ਹੋਇਆ ਨਾ, ਸਾਰਾ ਹੀ ਕਰਦੇ ਆ।
ਚੇਂਜ ਕਰਾਉਣਾ। ਉਹ ਬਸ ਸਾਰਾ ਆਪਾਂ ਸਮਾਨ ਲੈ
ਆਂਦਾ। AC ਦਾ ਸਾਰਾ ਹੀ, ਹਾਂਜੀ, ਸਾਰਾ ਸਮਾਨ ਲੈ ਆਂਦਾ ਹੋਣਾ।
ਉਹ ਆਪਾਂ ਵਿਖਾ ਵੀ ਦਿੰਨੇ ਅੰਦਰ ਆ ਵੀ ਹਨਾ, ਵੀਰ ਕੋਲ ਆਓ ਤੇ ਜੇ ਤੁਹਾਨੂੰ ਗੱਡੀ ਲਾਓ ਜਾਂ ਸਾਰਾ ਸਮਾਨ ਇੱਥੋਂ ਹੀ ਮਿਲ ਜਾਊਗਾ, ਤੁਹਾਨੂੰ ਜਾਣ ਦੀ ਲੋੜ ਨਹੀਂ ਕਿਤੇ।
ਜਾਣ ਦੀ ਲੋੜ ਨਹੀਂ, ਹਾਂਜੀ। ਤੇ ਜਿੰਨੇ ਵੀਰ ਨੇ ਆਉਣਾ ਹੋਵੇ, ਫੋਨ ਕਰਕੇ ਆਵੇ ਜ਼ਰੂਰ।
ਅੱਛਾ, ਫੋਨ ਨੰਬਰ ਦਿੱਤਾ ਹੀ ਹੈ ਨਾ ਵੀਰ ਦਾ?
ਹਾਂਜੀ, ਫੋਨ ਕਰਕੇ ਜ਼ਰੂਰ ਆਇਓ, ਉਸ ਤਰ੍ਹਾਂ ਆਪਾਂ ਟਾਈਮ
ਜੇ ਕਿਸੇ ਨੇ ਹਨਾ ਦੂਰੋਂ ਆਉਣਾ ਤਾਂ ਫੋਨ ਕਰ ਲੈ ਹਨਾ।
ਫੋਨ ਕਰਕੇ ਆਵੇ, ਹਾਂਜੀ।
ਲਾਗੇ ਵਾਲਾ ਤੇ ਚੱਲ ਪੁੱਛ ਹੀ ਲੈਂਦਾ ਹਾਂ ਵੀ ਹਨਾ ਕਿੱਦਾਂ।
ਆਹ ਦੇਖ ਲਓ, ਟੈਂਪਰੇਚਰ ਠਾਂਹ ਤੁਰਿਆ ਆਉਂਦਾ।
ਟੈਂਪਰੇਚਰ ਆ ਗਿਆ 11 ਤੋਂ ਠਾਂਹ, ਇਹਦਾ ਮਤਲਬ ਆਪਣਾ ਵੀ ਸਹੀ ਹੈ ਨਾ ਕੰਪਰੈਸਰ।
ਬਾਕੀ ਆਪਾਂ ਚਲਾ ਕੇ ਚੈੱਕ ਕਰਦੇ ਆਂ।
ਚਲੋ ਠੀਕ ਆ। ਸੋ ਦੋਸਤੋ, ਲੋਕੇਸ਼ਨ ਤੁਹਾਨੂੰ ਦੱਸਤੀ ਆ, ਆਹ ਵੀਰ ਦਾ ਨੰਬਰ ਆ ਮਾਝਾ ਕਾਰ ਕੇਅਰ ਦਾ। ਤੇ ਭਰਾ ਕੋਲ ਜਦੋਂ ਵੀ ਆਉਣਾ ਫੋਨ ਕਰਕੇ ਆਇਓ, ਜਿਹੜੇ ਦੂਰ ਮੇਰੇ ਭਰਾ ਕਿਸੇ ਨੇ ਆਉਣਾ ਉਹ ਫੋਨ ਕਰਕੇ ਪੁੱਛ ਲਿਓ। ਤੇ ਵੀਰ ਨੇ ਹਨਾ ਸਾਰੀ ਆਪਣੇ ਅਸੈਸਰੀ ਅਸੂਸਰੀ ਰੱਖੀ ਆ, ਕਾਰ ਕੰਪਰੈਸਰ ਵੀ ਰੱਖਿਆ ਵਾ, A to Z, ਵੀ ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਆਪਣੀ ਗੱਡੀ ਇੱਥੇ ਲਾਓ।
ਪੈਪ ਜਿੱਦਾਂ ਮੰਨ ਲਓ ਕਿਸੇ ਪੈਪ ਫਟ ਜਾਂਦੀ ਆ, ਹਾਂ। ਉਹ ਆਪਣੇ ਪੰਚਿੰਗ ਮਸ਼ੀਨ ਵੀ ਹੈਗੀ ਆ, ਕਿਸੇ ਪੈਪ ਜਿੱਦਾਂ ਮੰਨ ਲਓ ਬਾਹਰ ਕਰਦੇ ਪੂਰੀ ਪੈਪ ਚੇਂਜ ਕਰ ਦਿੰਦੇ ਆ। ਹਾਂ। ਆਪਣੇ ਜਿੱਦਾਂ ਪੈਪਾਂ ਲੱਗੀਆਂ ਇਹਦੇ ਵਿੱਚ ਮੰਨ ਲਓ ਕਿਸੇ ਦੀ ਰਬੜ ਰੁਬੜ ਫਟ ਜਾਂਦੀ ਆ, ਅੱਛਾ। ਆਪਾਂ ਕੱਲੀ ਰਬੜ ਵੀ ਚੇਂਜ ਕਰ ਦਿੰਦੇ ਆ ਉਹਦੇ ਵਿੱਚ।
ਕੱਲੀ ਰਬੜ, ਅੱਛਾ।
ਹਾਂ, ਕਿਸੇ ਨੇ ਕੰਪਰੈਸਰ ਫਿੱਟ ਕਰਾਉਣਾ ਹੋਵੇ, ਹਾਂ, ਤੇ ਨਵਾਂ ਕੰਪਰੈਸਰ ਜਾਂ ਮਤਲਬ AC ਦਾ ਕੋਈ, ਹਾਂ, ਕੰਪਰੈਸਰ ਵੀ ਹੈਗੇ, ਹਾਂਜੀ।
ਕੰਪਰੈਸਰ ਵੀ ਹੈਗੇ ਆਪਣੇ A to Z ਸਮਾਨ ਹੈਗਾ AC ਦਾ, ਗੱਡੀ ਦਾ, ਹਨਾ?
ਹਾਂਜੀ। ਠੀਕ ਆ ਜੀ।
ਠੀਕ ਆ, ਆਹ ਵੀ ਗੱਡੀ ਆਈ, ਇਹਦਾ ਵੀ
ਇਹਦੇ ਕੂਲਿੰਗ ਕੋਇਲ ਕਰਨੀ ਆ, ਇਹਦੀ ਕੂਲਿੰਗ ਕੋਇਲ ਚੇਂਜ ਕਰਨੀ ਆ।
ਕੂਲਿੰਗ ਕੋਇਲ ਚੇਂਜ ਕਰਨੀ ਆ। ਠੀਕ ਆ, ਬਾਕੀ ਸਮਾਨ ਸਾਰਾ, ਐਸੈਸਰੀ ਅਸੂਸਰੀ ਸਾਰਾ ਕੁਝ ਹੈਗਾ ਵਾ। ਠੀਕ ਆ, ਤੁਸੀਂ ਆਓ ਤੇ ਵੀਰ ਨੂੰ ਸੇਵਾ ਦਾ ਮੌਕਾ ਦਿਓ ਤੇ ਰੇਟ ਵੀ ਜੈਨੂਅਨ ਆ ਤੇ ਮੁੰਡਾ ਵੀ ਜੈਨੂਅਨ ਆ। ਠੀਕ ਆ ਜੀ, ਬਾਕੀ ਚੱਲਦੇ ਆ ਫੇਰ, ਹੈਂ, ਫੇਰ ਕਿਸੇ ਵੀਡੀਓ 'ਚ ਮਿਲਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ। ਓਕੇ ਜੀ, ਬਾਏ ਬਾਏ, ਟਾਟਾ।